ਲੋਕ ਸਤਿਕਾਰ ਕਰਦੇ ਨੇ। ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪਿਆਰ ਨਾਲ ਪੜ੍ਹਾਂਗੇ ਤਾਂ ਫਿਰ ਭਰੋਸਾ ਗੁਰੂ 'ਤੇ ਬਣਨਾ ਆਵਸ਼ਕ ਹੈ ਕਿ ਜੋ ਗੁਰੂ 'ਤੇ ਭਰੋਸਾ ਬਣ ਜਾਏ ਨਾ, ਜਦੋਂ ਅੰਦਰੋਂ ਗੁਰੂ ਦੇ ਪ੍ਰਤੀ ਪਿਆਰ ਹੋਵੇ, ਭਰੋਸਾ ਹੋਵੇ, ਯਕੀਨ ਹੋਵੇ ਨਾ, ਤਾਂ ਫਿਰ ਸਾਧ ਸੰਗਤ ਫਿਰ ਐਸੀ ਕਿਰਪਾ ਹੋ ਜਾਂਦੀ ਹੈ। ਇੱਕ ਜਿਹੜੀ ਘਟਨਾ ਹੈ ਮੈਂ ਤੁਹਾਡੇ ਨਾਲ ਸਾਂਝੀ ਕਰ ਦਿਆਂ। ਕੁਝ ਨੌਜਵਾਨ ਵੀਰ ਜਿਹੜੇ ਨੇ ਪਿੰਡ ਦੇ ਇਕੱਠੇ ਹੋਏ, ਪਿੰਡ ਥੋੜ੍ਹਾ ਜਿਹਾ ਦੂਰ ਸੀ, ਅਤੇ ਆ ਕੇ ਗੁਰੂ ਘਰ ਉਹਨਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ ਪਹਿਲਾਂ ਮੱਥਾ ਟੇਕਿਆ। ਹੁਣ ਬਾਹਰ ਜਿੱਥੇ ਸੰਤ ਸਜੇ ਨੇ ਗੁਰਮੁਖ ਪਿਆਰੇ ਆ ਕੇ ਉਹਨਾਂ ਨੂੰ ਮੱਥਾ ਟੇਕਿਆ ਅਤੇ ਬਾਹਰ ਬੈਠੇ ਸੰਗਤ ਰੂਪ ਹੋ ਕੇ ਸਜ ਗਏ ਨੇ। ਹੁਣ ਮਹਾਂਪੁਰਖ ਪੁੱਛਦੇ ਨੇ ਕਿ ਕਿਵੇਂ ਆਏ ਪੁੱਤਰ, ਦੱਸੋ ਖਾਂ। ਮਹਾਂਪੁਰਖ ਕਹਿੰਦੇ ਕੀ ਕੰਮ ਹੈ ਵੀ ਦੱਸਣਾ ਕਰੋ। ਹੁਣ ਨੌਜਵਾਨ ਜਿਹੜੇ ਸੀ ਕਹਿਣ ਲੱਗੇ, ਬਾਬਾ ਜੀ ਅਖੇ ਟੂਰਨਾਮੈਂਟ ਕਰਾਉਣ ਲੱਗੇ ਆ। ਮਹਾਂਪੁਰਖ ਆਖਣ ਲੱਗੇ ਕਿ ਭਾਈ ਕਾਹਦਾ? ਹੁਣ ਨੌਜਵਾਨਾਂ ਨੇ ਜਵਾਬ ਦਿੱਤਾ, ਕਹਿੰਦੇ ਮਹਾਂਪੁਰਖੋ ਕਬੱਡੀ ਦਾ ਟੂਰਨਾਮੈਂਟ ਕਰਾਉਣ ਲੱਗੇ ਹਾਂ। ਮਹਾਂਪੁਰਖ ਕਹਿੰਦੇ ਬੜੀ ਵਧੀਆ ਗੱਲ ਹੈ, ਖੇਡੋ, ਖੇਡਾਂ ਖੇਡਣੀਆਂ ਚਾਹੀਦੀਆਂ, ਵਰਜਿਸ਼ਾਂ ਕਰੋ, ਪ੍ਰੈਕਟਿਸਾਂ ਕਰੋ, ਨਸ਼ਿਆਂ ਤੋਂ ਦੂਰ ਰਹੋ। ਮਹਾਂਪੁਰਖਾਂ ਨੇ ਬਚਨ ਕਹੇ, ਉਹਨਾਂ ਨੂੰ ਪ੍ਰੇਰਿਤ ਕੀਤਾ, ਉਹਨਾਂ ਦੇ ਅੰਦਰਲਾ ਜਿਹੜਾ ਖੇਡਾਂ ਪ੍ਰਤੀ ਉਤਸ਼ਾਹ ਸੀ ਨਾ, ਉਹਨੂੰ ਜ਼ਾਹਰ ਕੀਤਾ, ਉਹਨੂੰ ਹੋਰ ਬੜਾਵਾ ਦਿੱਤਾ। ਮਹਾਂਪੁਰਖ ਕਹਿਣ ਲੱਗੇ ਕਰਾਓ ਟੂਰਨਾਮੈਂਟ ਜੀ, ਸਦਕੇ ਕਰਾਓ, ਹੋਰ ਕੋਈ ਸੇਵਾ ਹੋਵੇ ਤੇ ਦੱਸਿਓ। ਕਹਿੰਦੇ ਮਹਾਂਪੁਰਖੋ ਤੁਸੀਂ ਵੀ ਦਰਸ਼ਨ ਦੇਣੇ। ਉਹ ਕਹਿੰਦੇ ਨਹੀਂ ਭਾਈ, ਤੁਸੀਂ ਸੇਵਾ ਦੱਸੋ ਕਿ ਕੀ ਕਰ ਸਕਦੇ ਹਾਂ। ਹੁਣ ਨੌਜਵਾਨ ਕਹਿਣ ਲੱਗੇ, ਕਹਿੰਦੇ ਮਹਾਂਪੁਰਖੋ ਕੋਈ ਵੀ ਕਿਰਪਾ ਕਰ ਦਿਓ, ਤੁਹਾਡਾ ਤੇ ਆਸ਼ੀਰਵਾਦ ਹੀ ਚਾਹੀਦਾ ਹੈ। ਕਹਿੰਦੇ ਟੂਰਨਾਮੈਂਟ ਵਧੀਆ ਹੋ ਜਾਏ, ਤੁਸੀਂ ਬਸ ਕਿਰਪਾ ਕਰ ਦਿਓ, ਆਸ਼ੀਰਵਾਦ ਦਿਓ। ਉਹ ਮਹਾਂਪੁਰਖ ਕਹਿਣ ਲੱਗੇ ਕਿ ਭਾਈ ਇਨਾਮ ਕਿੰਨਾ ਰੱਖਿਆ ਹੋਇਆ ਹੈ? ਮਹਾਂਪੁਰਖਾਂ ਨੇ ਪੁੱਛਿਆ ਕਿ ਭਾਈ ਇਨਾਮ ਕਿੰਨਾ ਰੱਖਿਆ ਹੈ? ਹੁਣ ਨੌਜਵਾਨ ਉੱਠਿਆ ਤੇ ਉਹ ਕਹਿਣ ਲੱਗਿਆ, ਬਾਬਾ ਜੀ ਜੇਤੂ ਟੀਮ ਦੇ ਲਈ 31,000 ਰੱਖਿਆ, ਜਿਹੜੀ ਦੂਸਰੇ ਨੰਬਰ 'ਤੇ ਟੀਮ ਆਵੇਗੀ ਉਹਦੇ ਲਈ 21,000 ਰੱਖਿਆ ਹੈ। ਹੁਣ ਮਹਾਂਪੁਰਖਾਂ ਨੂੰ ਸਾਰਾ ਕੁਝ ਪਤਾ ਹੀ ਸੀ, ਕਿਉਂਕਿ ਰੱਬ ਦੇ ਪਿਆਰੇ ਨੇ ਸਾਧ ਸੰਗਤ। ਉਹ ਕਹਿੰਦੇ ਭਾਈ ਕਿੰਨੇ ਪੈਸੇ ਬਣਨਗੇ? ਹੁਣ ਉਹ ਜੋੜਨ ਲੱਗ ਗਏ ਸਾਧ ਸੰਗਤ। ਉਹਨਾਂ ਨੇ ਜੋੜ ਲਾ ਕੇ ਜਦੋਂ ਆਪਣਾ ਹਿਸਾਬ ਜਿਹੜਾ ਸੀ ਉਹ ਫਾਈਨਲ ਕੀਤਾ, ਪੂਰਾ ਜੋੜ ਕਲੀਅਰ ਕਰਕੇ ਸਾਧ ਸੰਗਤ ਕਹਿੰਦੇ ਮਹਾਂਪੁਰਖੋ 31 ਤੇ 21 52,000 ਰੁਪਇਆ ਬਣਦਾ ਹੈ। ਤੇ ਮਹਾਂਪੁਰਖ ਕਹਿਣ ਲੱਗੇ ਕੋਈ ਗੱਲ ਨਹੀਂ ਭਾਈ, ਸੱਚੇ ਪਾਤਸ਼ਾਹ ਆਪ ਵਿੱਚ ਸਹਾਈ ਹੋ ਕੇ ਇਹ ਕਾਰਜ ਆਪ ਕਰਵਾ ਲੈਣਗੇ, ਇਹ ਵੀ ਕਾਰਜ ਹੋ ਜਾਏਗਾ, ਕਿਉਂਕਿ ਪਰਮਾਤਮਾ 'ਤੇ ਭਰੋਸਾ ਹੈ। ਮਹਾਂਪੁਰਖਾਂ ਨੇ ਬਚਨ ਕੀਤਾ, ਪਰਮਾਤਮਾ 'ਤੇ ਭਰੋਸਾ ਰੱਖ ਕੇ ਤੇ ਪਰਮਾਤਮਾ ਆਪਣੇ ਪਿਆਰਿਆਂ ਦੀ ਲਾਜ ਰੱਖਦਾ ਹੈ। ਸਾਧ ਸੰਗਤ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਜਲ ਪਾਣੀ ਛਕੋ ਭਾਈ। ਹੁਣ ਸੇਵਾਦਾਰ ਜੱਗ ਲੈ ਕੇ ਆਏ ਨੇ ਚਾਹ ਦਾ, ਗਲਾਸਾਂ ਦੇ ਵਿੱਚ ਚਾਹ ਪਾ ਕੇ ਉਹਨਾਂ ਸਾਰੇ ਨੌਜਵਾਨਾਂ ਨੂੰ ਦਿੱਤੀ। ਅਜੇ ਚਾਹ ਪੀਤੀ ਹੀ ਸੀ, ਗਲਾਸ ਅਜੇ ਨੀਚੇ ਧਰਨ ਹੀ ਲੱਗੇ ਸੀ। ਸਾਧ ਸੰਗਤ, ਇਹ ਗੁਰੂ ਤੇ ਭਰੋਸੇ ਦੀ ਗੱਲ ਸੁਣਾਉਣਾ। ਚਾਹ ਪੀ ਕੇ ਗਲਾਸ ਅਜੇ ਖਾਲੀ ਵੀ ਨਹੀਂ ਹੋਏ, ਨੀਚੇ ਧਰਨ ਹੀ ਲੱਗੇ ਸੀ। ਇੰਨੇ ਨੂੰ ਗੁਰੂ ਨੇ ਕਿਰਪਾ ਕਰ ਦਿੱਤੀ। ਦੋ ਭਰਾ ਇੱਕ ਮਰੂਤੀ ਕਾਰ ਵਿੱਚ ਆਏ। ਆਣ ਕੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰ ਕੀਤੀ। ਫਿਰ ਆਣ ਕੇ ਮਹਾਂਪੁਰਖਾਂ ਕੋਲ ਆ ਕੇ ਉਹਨਾਂ ਇੱਕ ਡੱਬਾ ਦਿੱਤਾ ਮਿਠਾਈ ਦਾ ਤੇ ਉਹਦੇ ਉੱਪਰ ਕੁਝ ਪੈਸੇ ਰੱਖ ਕੇ ਮਹਾਂਪੁਰਖਾਂ ਨੂੰ ਦਿੱਤੇ। ਕਹਿੰਦੇ ਮਹਾਂਪੁਰਖੋ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤਾਂ ਇਹ ਜਿਹੜਾ ਦਸਵੰਧ ਹੈ ਨਾ, ਅਸੀਂ ਕੱਢ ਕੇ ਜਾ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਸਾਧ ਸੰਗਤ, ਉਸ ਮਠਿਆਈ ਦੇ ਡੱਬੇ ਦੇ ਉੱਤੇ ਜਿੰਨੇ ਪੈਸੇ ਸੀ ਤੇ ਮਹਾਂਪੁਰਖਾਂ ਨੂੰ ਜਿਉਂ ਫੜਾਏ ਤੇ ਮਹਾਂਪੁਰਖਾਂ ਨੇ ਨੌਜਵਾਨਾਂ ਨੂੰ ਦੇ ਦਿੱਤੇ। ਕਹਿਣ ਲੱਗੇ, ਐ ਭਾਈ, ਇਹ ਗਿਣੋ ਕਿੰਨੇ। ਤੁਸੀਂ ਯਕੀਨ ਨਹੀਂ ਕਰਨਾ ਸਾਧ ਸੰਗਤ, ਗੁਰੂ ਨੇ ਐਸੀ ਮਿਹਰ ਕੀਤੀ, ਜਦੋਂ ਉਹ ਪੈਸੇ ਗਿਣੇ ਗਏ ਉਹ ਪੂਰਾ ਪੂਰਾ 52,000 ਨਿਕਲਿਆ, ਨਾ ਇੱਕ ਪੈਸਾ ਉੱਤੇ ਨਾ ਥੱਲੇ, ਨਾ ਘੱਟ ਨਾ ਵੱਧ, ਪੂਰੇ ਦਾ ਪੂਰਾ 52 ਨਿਕਲਿਆ। ਐਸੀ ਗੁਰੂ ਨੇ ਕਿਰਪਾ ਕੀਤੀ। ਹੁਣ ਮਹਾਂਪੁਰਖ ਕਹਿਣ ਲੱਗੇ, ਲਓ ਭਾਈ, ਗੁਰੂ ਨੇ ਕਿਰਪਾ ਕਰ ਦਿੱਤੀ, ਤੁਹਾਡੇ ਦੋ ਇਨਾਮ ਪੂਰੇ ਹੋ ਚੁੱਕੇ ਨੇ। ਇਹਨੂੰ ਕਹਿੰਦੇ ਨੇ ਸਾਧ ਸੰਗਤ ਮਹਾਂਪੁਰਖ, ਭਾਵੇਂ ਰਿੱਧੀਆਂ ਸਿੱਧੀਆਂ ਸੰਤ ਜਨ, ਭਾਵੇਂ ਕੁਝ ਵੀ ਆਪਾਂ ਕਹਿ ਲਈਏ, ਗੁਰਮੁਖ ਪਿਆਰੇ ਹਰੀ ਦੇ ਸੰਤ, ਕਿਸੇ ਵੀ ਨਾਮ ਨਾਲ ਆਪਾਂ ਸੰਬੋਧਨ ਕਰ ਲਈਏ, ਗੁਰੂ ਦੀ ਜਿਹੜੀ ਬਾਣੀ ਹੈ ਨਾ, ਹਰ ਇੱਕ ਦੀ ਮੁਰਾਦ ਪੂਰੀ ਕਰਦੀ ਹੈ। ਗੁਰਮੁਖ ਪਿਆਰੇ ਜੋ ਵੀ ਮਨ ਵਿੱਚ ਧਾਰਦੇ ਨੇ, ਸਤਿਗੁਰੂ ਫਿਰ ਆਪ ਅੱਗੇ ਹੋ ਕੇ ਪੈਰਵੀ ਕਰਕੇ ਉਹਦੀ ਇੱਛਾ ਪੂਰੀ ਕਰਦੇ ਨੇ। ਸਾਧ ਸੰਗਤ, ਆਮ ਬੰਦੇ ਦੇ ਇਹ ਵੱਸ ਦੀ ਗੱਲ ਨਹੀਂ ਹੈ ਪਿਆਰਿਓ। ਇਹ ਜਿਹੜੀ ਮਾਇਆ ਹੈ ਇਹ ਸਾਧੂਆਂ ਦੇ ਵੱਸ ਵਿੱਚ ਕੰਮ ਕਰਦੀ ਹੈ। ਸਾਧੂਆਂ ਦਾ ਹੁਕਮ ਇਸ ਪ੍ਰਕਾਰ ਚੱਲਦਾ ਹੈ, ਜੋ ਉਹ ਮਨ ਵਿੱਚ ਧਾਰਦੇ ਨੇ, ਮਨ ਵਿੱਚ ਪਰਿਭਾਸ਼ਾ ਚੱਲਦੀ ਹੈ ਸਾਧ ਸੰਗਤ, ਮੇਰਾ ਸਤਿਗੁਰੂ ਉਹਨੂੰ ਪੂਰੀ ਕਰ ਦਿੰਦਾ ਹੈ। ਕਿਸੇ ਬਾਰੇ ਉਹ ਬਚਨ ਕਰ ਦੇਣ, ਉਹ ਪੂਰਾ ਹੋ ਜਾਂਦਾ। ਜੇ ਆਪਣੇ ਬਾਰੇ ਸੋਚਣ ਸਾਧ ਸੰਗਤ, ਤਾਂ ਸਤਿਗੁਰੂ ਮਾਇਆ ਤਾਂ ਕੀ ਤਾਂ ਕੁਝ ਵੀ ਹਾਜ਼ਰ ਕਰ ਸਕਦੇ ਨੇ ਆਪਣੇ ਪਿਆਰਿਆਂ ਦੇ ਲਈ। ਇਹ ਸੀ ਗੁਰੂ ਤੇ ਭਰੋਸੇ ਦੀ ਗੱਲ। ਜਦੋਂ ਭਰੋਸਾ ਬਣ ਜਾਏ ਨਾ, ਅੰਦਰੋਂ ਸਥਿਤੀ ਬਣ ਜਾਏ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬਿਰਥੀ ਨਾ ਹੋਵਈ ਜਨ ਕੀ ਅਰਦਾਸ। ਫਿਰ ਅੰਦਰੋਂ ਜਿਹੜੀ ਅਰਦਾਸ ਨਿਕਲਦੀ ਹੈ ਨਾ ਪਿਆਰਿਓ, ਉਹ ਬਿਰਥੀ ਨਹੀਂ ਜਾਂਦੀ। ਮੇਰੇ ਸਤਿਗੁਰੂ ਇਹੋ ਜਿਹੀ ਲਾਜ ਰੱਖਦੇ ਨੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, YouTube TV channel ਨੂੰ ਸਬਸਕ੍ਰਾਈਬ ਕਰ ਲਵੋ ਤੇ ਕਮੈਂਟਾਂ ਵਿੱਚ ਜਾ ਕੇ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖਿਓ। ਸਤਿਗੁਰੂ ਜੀ ਕਿਰਪਾ ਕਰਨ, ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।